ਫਗਵਾੜਾ ਇਨਵਾਇਰਮੈਂਟ ਐਸੋਸੀਏਸ਼ਨ ਅਤੇ ਨਗਰ ਨਿਗਮ ਫਗਵਾੜਾ ਵੱਲੋਂ ਸਮੂਹ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਨਾਲ ਸਥਾਨਕ ਰੈਸਟ ਹਾਊਸ ਦੀ ਬੈਕ ਸਾਈਡ ਸਥਿਤ ਆਡੀਟੋਰੀਅਮ ਵਿਖੇ 39ਵੇਂ ਸਵੱਛ ਭਾਰਤ ਵਾਤਾਵਰਣ ਮੇਲੇ ਦੀ ਸ਼ਾਨਦਾਰ ਸ਼ੁਰੂਆਤ ਹੋਈ। ਇਸ ਮੇਲੇ ਦੇ ਪਹਿਲੇ ਦਿਨ ਮੁੱਖ ਮਹਿਮਾਨ ਵਜੋਂ ਵਧੀਕ ਡਿਪਟੀ ਕਮਿਸ਼ਨਰ ਫਗਵਾੜਾ ਕਮ ਨਿਗਮ ਕਮਿਸ਼ਨਰ ਮੈਡਮ ਨਵਨੀਤ ਕੌਰ ਬੱਲ ਹਾਜ਼ਰ ਹੋਏ, ਜਦਕਿ ਵਿਸ਼ੇਸ਼ ਤੌਰ ਤੇ ਪ੍ਰਸਿੱਧ ਉਦਯੋਗਪਤੀ ਕੇਕੇ ਸਰਦਾਨਾ ਦੇ ਪੁੱਤਰ ਭਵਦੀਪ ਸਰਦਾਨਾ ਪਹੁੰਚੇ, ਜਿਨ੍ਹਾਂ ਦਾ ਪ੍ਰਬੰਧਕਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਸਮਾਗਮ ਦਾ ਆਗਾਜ਼ ਆਏ ਹੋਏ ਮਹਿਮਾਨਾਂ ਵੱਲੋਂ ਸ਼ਮਾ ਰੌਸ਼ਨ ਕਰਕੇ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਮੈਡਮ ਨਵਨੀਤ ਕੌਰ ਬੱਲ ਅਤੇ ਭਵਦੀਪ ਸਰਦਾਨਾ ਨੇ ਜਿੱਥੇ ਪ੍ਰਬੰਧਕਾਂ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਉਨ੍ਹਾਂ ਕਿਹਾ ਕਿ ਇਹ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਅਸੀਂ ਨਵੀਂ ਪੀੜ੍ਹੀ ਨੂੰ ਇੱਕ ਵਧੀਆ ਤੇ ਸਾਫ਼ ਸੁਥਰਾ ਵਾਤਾਵਰਣ ਸਿਰਜ ਕੇ ਦਈਏ। ਉਨ੍ਹਾਂ ਕਿਹਾ ਕਿ ਵਾਤਾਵਰਣ 'ਚ ਬੱਚਿਆਂ ਦਾ ਚੱਲਿਆ ਛੋਟਾ-ਛੋਟਾ ਕਦਮ ਆਉਣ ਵਾਲੇ ਸਮੇਂ ਵਿੱਚ ਬਹੁਤ ਵੱਡਾ ਪ੍ਰਭਾਵ ਪਾਵੇਗਾ। ਉਨ੍ਹਾਂ ਸਮੂਹ ਫਗਵਾੜਾ ਵਾਸੀਆਂ ਨੂੰ ਇਸ ਵਾਤਾਵਰਣ ਨੂੰ ਹਰਿਆ ਭਰਿਆ ਤੇ ਸਾਫ਼ ਸੁਥਰਾ ਰੱਖਣ ਲਈ ਵਿਸ਼ੇਸ਼ ਧਿਆਨ ਰੱਖਣ ਲਈ ਜ਼ੋਰ ਦਿੱਤਾ।
ਅੱਜ ਤੋਂ 7 ਤਰੀਕ ਤੋਂ ਇਹ ਜਿਹੜਾ 2 ਦਿਨਾਂ ਇਨਵਾਇਰਮੈਂਟ ਮੇਲਾ ਹੈਗਾ, ਇਹ ਫਗਵਾੜਾ ਇਨਵਾਇਰਮੈਂਟ ਐਸੋਸੀਏਸ਼ਨ ਅਤੇ ਨਗਰ ਨਿਗਮ ਫਗਵਾੜਾ ਵੱਲੋਂ ਫਗਵਾੜਾ ਦੇ ਖਾਸ ਕਰਕੇ ਜਿਹੜੇ ਰਹਿਣ ਵਾਲੇ ਨੇ ਅਤੇ ਜਿਹੜੇ ਸਾਡੇ ਆਉਣ ਵਾਲੀ ਜਨਰੇਸ਼ਨ ਹੈ, ਬੱਚਿਆਂ ਨੂੰ, ਉਹਨਾਂ ਨੂੰ ਇਨਵਾਇਰਮੈਂਟ ਦੇ ਪ੍ਰਤੀ ਸੁਚੇਤ ਕਰਨ ਬਾਰੇ ਅਤੇ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈ ਸਾਡੀ ਜਨਰੇਸ਼ਨ ਤੇ ਹੁਣ ਇਨਵਾਇਰਮੈਂਟ ਦੇ ਮਹੱਤਵ ਨੂੰ ਸਮਝੇ, ਕਿਵੇਂ ਕਿਵੇਂ ਜਿਹੜਾ ਹੈ ਇਹਨੂੰ ਸੰਭਾਲਣਾ ਸਾਡੇ ਸਭ ਦੀ ਜ਼ਿੰਮੇਵਾਰੀ ਹੈ। ਉਹਦੇ ਲਈ ਇੱਕ ਬਹੁਤ ਹੀ ਵੱਖਰੇ ਤਰੀਕੇ ਨਾਲ ਇਹ ਮੇਲਾ ਹਰ ਸਾਲ ਉਲੀਕਿਆ ਜਾਂਦਾ ਹੈ ਤੇ ਇਸ ਸਾਲ ਵੀ ਬੜੀ ਮਿਹਨਤ ਨਾਲ ਜਿਹੜਾ ਹੈ ਵੱਖ-ਵੱਖ ਤਰ੍ਹਾਂ ਦੇ ਕੰਪੀਟੀਸ਼ਨਸ ਜਿਹੜੇ ਨੇ ਉਹ ਕਰਾਏ ਜਾ ਰਹੇ ਨੇ। ਇਸ ਤੋਂ ਇਲਾਵਾ ਬਹੁਤ ਤਰ੍ਹਾਂ ਦੇ ਐਜੂਕੇਸ਼ਨਲ ਸਟਾਲਸ ਜਿਹੜੇ ਨੇ ਉਹ ਇੱਥੇ ਅਵੇਲੇਬਲ ਨੇ ਤਾਂ ਕਿ ਬੱਚੇ ਵੀ ਆਉਣ ਤੇ ਸ਼ਹਿਰ ਵਾਸੀ ਵੀ ਆ ਕੇ ਜਿਹੜਾ ਹੈ ਉਹ ਸਾਡੇ ਨਾਲ ਸਹਿਯੋਗ ਕਰਨ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਜਿਹੜੀ ਸਾਡੇ ਮੋਤਬਰ ਵਿਅਕਤੀ ਹੈਗੇ ਆ, ਉਹ ਵੀ ਇਸ ਕਾਜ਼ ਦੇ ਨਾਲ ਜੁੜਨ ਤੇ ਨਗਰ ਨਿਗਮ ਫਗਵਾੜਾ ਵੀ ਜਿਹੜਾ ਹੈ ਤਾਂ ਕਿ ਫਗਵਾੜਾ ਨੂੰ ਹੋਰ ਸਵੱਛ ਤੇ ਅੱਛਾ ਬਣਾਉਣ ਦੇ ਵਿੱਚ ਜਿਹੜਾ ਹੈ ਉਹ ਸਾਡੇ ਨਾਲ ਸਹਿਯੋਗੀ ਹੋਣ।
ਫਗਵਾੜਾ ਇਨਵਾਇਰਮੈਂਟ ਐਸੋਸੀਏਸ਼ਨ ਇੱਕ ਬਹੁਤ ਹੀ ਮਹੱਤਵਪੂਰਵਕ ਇਵੈਂਟ ਕਰ ਰਹੀ ਹੈ ਫਗਵਾੜਾ ਸ਼ਹਿਰ 'ਚ ਨਗਰ ਨਿਗਮ ਦੇ ਨਾਲ ਮਿਲ ਕੇ। ਅਵੇਅਰਨੈਸ ਬੱਚਿਆਂ ਵਾਸਤੇ, ਸਿਟੀਜ਼ਨਸ ਫਗਵਾੜਿਆਂ ਵਾਸਤੇ ਇਹ ਬਹੁਤ ਜ਼ਰੂਰੀ ਹੈ। ਜੋ ਨੇਚਰ ਸਾਨੂੰ ਮਿਲੀ ਹੈ, ਜੋ ਇਨਵਾਇਰਮੈਂਟ ਸਾਨੂੰ ਮਿਲੀ ਹੈ, ਅਸੀਂ ਆਉਣ ਵਾਲੀ ਪੀੜ੍ਹੀ ਵਾਸਤੇ ਉਹੀ ਛੱਡ ਕੇ ਜਾਣੀ ਹੈ। ਉਹਨੂੰ ਕਿੱਦਾਂ ਸਵਾਰਨਾ ਹੈ ਕਿ ਆਉਣ ਵਾਲੀਆਂ ਜਨਰੇਸ਼ਨਸ ਬੜੇ ਆਰਾਮ ਨਾਲ ਉਹਨਾਂ ਨੂੰ ਪਾਣੀ ਮਿਲੇ, ਹਵਾ ਮਿਲੇ, ਉਹਦੀ ਅਵੇਅਰਨੈਸ ਬਹੁਤ ਜ਼ਰੂਰੀ ਹੈ। ਤੇ ਮੈਂ ਬਹੁਤ ਖੁਸ਼ ਹਾਂ ਕਿ ਮੈਮ ਆਏ ਨੇ, ਇਹਨਾਂ ਨੇ ਸਹਿਯੋਗ ਦਿੱਤਾ, ਇਹਨਾਂ ਦਾ ਸਪੋਰਟ ਹੈ ਤੇ ਜਿਹੜਾ ਇਹ ਮੇਲਾ ਹੈਗਾ ਇਹ ਪੂਰਾ ਸਕਸੈਸ ਹੋਵੇਗਾ ਤੇ ਇਹਦੇ ਨਾਲ ਪੂਰੀ ਅਵੇਅਰਨੈਸ ਵਧੇਗੀ।
ਇਸ ਵਾਤਾਵਰਣ ਮੇਲੇ ਦੌਰਾਨ ਜਿੱਥੇ ਬੱਚਿਆਂ ਵੱਲੋਂ ਵੱਖ-ਵੱਖ ਤਰ੍ਹਾਂ ਦਾ ਪ੍ਰੋਗਰਾਮ ਪੇਸ਼ ਕੀਤਾ ਗਿਆ, ਉੱਥੇ ਹੀ ਬੱਚਿਆਂ ਵੱਲੋਂ ਸਾਇੰਸ ਵਿਸ਼ੇ ਨਾਲ ਸੰਬੰਧਿਤ ਪ੍ਰਦਰਸ਼ਨੀ ਵੀ ਲਗਾਈ ਗਈ। ਇਸ ਤੋਂ ਇਲਾਵਾ ਰੋਟਰੀ ਕਲੱਬ ਫਗਵਾੜਾ ਸਾਊਥ ਈਸਟ ਵੱਲੋਂ ਬੱਚਿਆਂ ਵਿਚਕਾਰ ਪੇਂਟਿੰਗ ਮੁਕਾਬਲੇ ਵੀ ਕਰਵਾਏ ਗਏ। ਇਸ ਤੋਂ ਇਲਾਵਾ ਵੱਖ-ਵੱਖ ਤਰ੍ਹਾਂ ਦੇ ਲਗਾਏ ਗਏ ਸਟਾਲ ਵੀ ਵਿਸ਼ੇਸ਼ ਖਿੱਚ ਦਾ ਕੇਂਦਰ ਸਨ। ਇਸ ਮੌਕੇ ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣ ਦੇ ਮਕਸਦ ਨਾਲ ਜਿੱਥੇ ਆਏ ਹੋਏ ਮਹਿਮਾਨਾਂ ਵੱਲੋਂ ਬੂਟੇ ਲਗਾਏ ਗਏ, ਉੱਥੇ ਇਸ ਮੇਲੇ ਵਿੱਚ ਹਿੱਸਾ ਲੈਣ ਵਾਲੇ ਵਿਦਿਆਰਥੀਆਂ ਨੇ ਕਿਹਾ ਕਿ ਉਹਨਾਂ ਨੂੰ ਇਸ ਮੇਲੇ ਵਿੱਚ ਆ ਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ। ਉਹਨਾਂ ਕਿਹਾ ਕਿ ਇਹੋ ਜਿਹੇ ਮੇਲੇ ਬੱਚਿਆਂ ਦੇ ਨਾਲ-ਨਾਲ ਹਰ ਇੱਕ ਨੌਜਵਾਨ ਲਈ ਕਰਵਾਉਣਾ ਸਮੇਂ ਦੀ ਮੁੱਖ ਲੋੜ ਹੈ।
ਗੁੱਡ ਆਫਟਰਨੂਨ ਸਾਰਿਆਂ ਨੂੰ। ਸੋ ਅੱਜ ਅਸੀਂ ਇਨਵਾਇਰਮੈਂਟ ਮੇਲਾ ਦੇ ਵਿੱਚ ਆਏ ਆ। ਇੱਥੇ ਬਹੁਤ ਸਾਰੇ ਅਲੱਗ-ਅਲੱਗ ਸਕੂਲਾਂ ਦੇ ਬੱਚੇ ਆਪਣੇ ਪ੍ਰੋਜੈਕਟਸ ਬਣਾ ਕੇ ਲੈ ਕੇ ਆਏ ਆ ਤੇ ਬਹੁਤ ਸਾਰੇ ਹੋਰ ਵੀ ਲੋਕ ਇੱਥੇ ਆਏ ਹੋਏ ਆ, ਜਿੱਦਾਂ ਕਿ ਪਿੱਛੇ ਕਵਿਤਾਵਾਂ ਬੱਚੇ ਬੋਲ ਰਹੇ ਆ। ਸੋ ਇਹ ਹੋਰ ਵੀ ਬੱਚਿਆਂ ਨੂੰ ਪ੍ਰੇਰਿਤ ਕਰਦੇ ਆ ਕਿ ਉਹ ਵੀ ਆਉਣ ਤੇ ਇੱਥੇ ਕੁਝ ਸਿੱਖਣ, ਤੇ ਇੱਥੋਂ ਬਹੁਤ ਸਾਰੀਆਂ ਸਾਨੂੰ ਵੀ ਪ੍ਰੇਰਨਾ ਮਿਲੀ ਆ ਕਿ ਕਿੱਦਾਂ ਕਿੱਦਾਂ ਕੀ ਕੀ ਚੀਜ਼ਾਂ ਹੁੰਦੀਆਂ ਆ। ਸੋ ਬਹੁਤ ਜ਼ਿਆਦਾ ਸਾਡੇ ਲਈ ਵੀ ਵਧੀਆ, ਫਿਊਚਰ ਲਈ ਸਾਨੂੰ ਅੱਛਾ ਸਿੱਖਣ ਨੂੰ ਮਿਲ ਰਿਹਾ ਆ। Thank you.
ਇਸ ਮੌਕੇ ਪ੍ਰਬੰਧਕਾਂ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀਆਂ ਨੇ ਪਹੁੰਚ ਕੇ ਇਸ ਮੇਲੇ ਦੀ ਰੌਣਕ ਨੂੰ ਚਾਰ ਚੰਨ ਲਾਏ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਖਾਸ ਰਿਪੋਰਟ।
ਐਸੋਸੀਏਸ਼ਨ ਅਤੇ ਨਗਰ ਨਿਗਮ ਫਗਵਾੜਾ ਵੱਲੋਂ ਅੱਜ ਵਾਤਾਵਰਣ ਦਿਵਸ ਮੇਲਾ ਮਨਾਇਆ ਜਾ ਰਿਹਾ ਹੈ। ਇਹ ਮੇਲਾ 7 ਔਰ 8 ਤਰੀਕ ਨੂੰ PWD rest ਦੇ ਮਗਰ ਡਾਕਟਰ BR Ambedkar auditorium ਵਿਖੇ ਆਯੋਜਿਤ ਕੀਤਾ ਜਾ ਰਿਹਾ ਹੈ। ਇਹ ਮੇਲਾ ਸਮਰਪਿਤ ਕੀਤਾ ਗਿਆ ਸਵੱਛ ਭਾਰਤ ਮਿਸ਼ਨ ਨੂੰ। ਸੋ ਆਪਾਂ ਸਾਰੇ ਜਾਣਦੇ ਹਾਂ ਕਿ ਐਨਵਾਇਰਮੈਂਟ ਸਾਡਾ, ਸਾਡੇ ਪ੍ਰਾਂਤ ਦਾ, ਸਾਡੇ ਸ਼ਹਿਰ ਦਾ, ਸਾਡੇ ਦੇਸ਼ ਦਾ ਨਹੀਂ ਬਲਕਿ ਸਾਰੀ ਦੁਨੀਆ ਦਾ ਐਨਵਾਇਰਮੈਂਟ ਜਿਹੜਾ ਬਦਲ ਰਿਹਾ ਹੈ ਔਰ ਇਸ ਐਨਵਾਇਰਮੈਂਟ ਬਦਲਣ ਦੇ ਨਾਲ ਸਾਡੇ ਭਾਵ ਮਨੁੱਖਾਂ ਤੇ ਇਹਦੇ ਮਾੜੇ ਅਸਰ ਪੈ ਸਕਦੇ ਹਨ। ਸੋ ਮਨੁੱਖਤਾ ਦੇ ਬਚਾਉਣ ਲਈ, ਜੀਵ ਜੰਤੂਆਂ ਨੂੰ ਬਚਾਉਣ ਦੇ ਲਈ, ਸਾਰੀ ਧਰਤੀ ਦੀ ਪ੍ਰਕਿਰਤੀ ਨੂੰ ਬਚਾਉਣ ਦੇ ਲਈ ਐਨਵਾਇਰਮੈਂਟ ਦੀ ਪ੍ਰੋਟੈਕਸ਼ਨ ਕਰਨਾ, ਉਸ ਨੂੰ ਬਚਾਉਣਾ ਸਾਡਾ ਸਾਰਿਆਂ ਦਾ ਕਰਤੱਵ ਔਰ ਧਰਮ ਹੈ। ਸੋ ਇਹ ਮੇਲਾ ਕੁਛ ਨਾ ਕੁਛ ਆਪਣੇ ਵੱਲੋਂ ਲੋਕਾਂ ਨੂੰ ਇਸ ਬੰਨੇ ਸੁਚੇਤ ਕਰਕੇ ਇਸ ਐਨਵਾਇਰਮੈਂਟ ਨੂੰ ਪ੍ਰੋਟੈਕਟ ਕਰਨ ਲਈ ਆਪਣੇ ਨੂੰ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰੇਗਾ।